ਸਰਬਜੀਤ ਕੌਰ ਜੀ ਆਪਣਾ ਸਿਮਰਨ ਦਾ ਪ੍ਰੈਕਟੀਕਲ ਦੱਸਦੇ ਆ ਕਿ ਕੰਨਾਂ ਦੇ ਵਿੱਚ ਟੀ ਟੀ ਦੀ ਆਵਾਜ਼ ਆਉਂਦੀ ਹੈ। ਜਦੋਂ ਮੈਂ ਸੌਣ ਲੱਗਦੀ ਹਾਂ, ਅੱਖਾਂ ਬੰਦ ਕਰਦੀ ਹਾਂ, ਤਾਂ ਸਾਹਮਣੇ ਕਾਲੇ ਬੱਦਲਾਂ ਵਿੱਚੋਂ ਇੱਕ ਰੌਸ਼ਨੀ ਨਿਕਲਦੀ ਹੈ ਤੇ ਮੈਂ ਅੱਖਾਂ ਖੋਲ੍ਹ ਲੈਂਦੀ ਹਾਂ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਣੇ ਕੋਲ ਬੀਬੀ ਸਰਬਜੀਤ ਕੌਰ ਜੀ, ਜੋ ਕਿ ਆਪਾਂ ਨੂੰ ਕਮੈਂਟ ਕਰਦੇ ਨੇ, ਦੱਸਦੇ ਨੇ, ਵੀਰ ਜੀ ਮੇਰੇ ਕੰਨਾਂ ਦੇ ਵਿੱਚ ਟੀ ਟੀ ਦੀ ਆਵਾਜ਼ ਆਉਂਦੀ ਹੈ, ਮੈਂ ਜਦੋਂ ਸੌਣ ਲੱਗਦੀ ਹਾਂ, ਅੱਖਾਂ ਬੰਦ ਕਰਦੀ ਹਾਂ, ਤਾਂ ਸਾਹਮਣੇ ਕਾਲੇ ਬੱਦਲਾਂ ਦੇ ਵਿੱਚੋਂ ਇੱਕ ਰੌਸ਼ਨੀ ਨਿਕਲਦੀ ਹੈ ਤੇ ਮੈਂ ਅੱਖਾਂ ਖੋਲ੍ਹ ਲੈਂਦੀ ਹਾਂ, ਇਹ ਕੀ ਹੈ? ਵਾਹਿਗੁਰੂ ਜੀ, ਜੇ ਤੁਸੀਂ ਗੁਰਬਾਣੀ ਪੜ੍ਹਨ ਦੇ ਨਾਲ ਨਾਲ ਸਿਮਰਨ ਦਾ ਅਭਿਆਸ ਕਰਦੇ ਹੋ ਤੇ ਤੁਹਾਨੂੰ ਪ੍ਰਕਾਸ਼ ਦਿਖਾਈ ਦਿੰਦਾ ਹੈ ਅੱਖਾਂ ਬੰਦ ਕਰਨ ਤੇ, ਤਾਂ ਮਾਲਕ ਦੀ ਤੁਹਾਡੇ ਉੱਤੇ ਬੜੀ ਕਿਰਪਾ ਹੈ। ਇਸ ਤੋਂ ਵੱਡੀ ਕਿਰਪਾ ਕੀ ਹੋ ਸਕਦੀ ਹੈ ਕਿ ਸਾਨੂੰ ਹਨੇਰੇ ਦੇ ਵਿੱਚ ਕੋਈ ਰੌਸ਼ਨੀ ਦਿਖਾਈ ਦਿੰਦੀ ਹੈ। ਹੁਣ ਰੌਸ਼ਨੀ ਕੀ ਹੈ? ਮਾਲਕ ਦਾ ਖੁਦ ਦਾ ਪ੍ਰਕਾਸ਼ ਹੈ। ਪਰ ਇਹ ਰੌਸ਼ਨੀ ਵੇਖ ਕੇ ਹੀ ਅਸੀਂ ਰੁਕ ਨਹੀਂ ਜਾਣਾ, ਕਿਉਂਕਿ ਇੱਥੇ ਸਾਡੀ ਮੰਜ਼ਿਲ ਨਹੀਂ ਹੈ, ਕਿਉਂਕਿ ਹਜੇ ਅਸੀਂ ਆਪਣੇ ਸਰੀਰ ਨੂੰ ਛੱਡਣਾ ਨਹੀਂ ਸਿੱਖਿਆ, ਹਜੇ ਅਸੀਂ ਨਾਮ ਦੇ ਵਿੱਚ ਸਮਾਏ ਨਹੀਂ। ਜਦ ਤੱਕ ਸਾਨੂੰ ਨਾਮ ਦੀ ਪ੍ਰਾਪਤੀ ਪਹਿਲਾਂ ਨਹੀਂ ਹੁੰਦੀ ਤੇ ਸਾਡੇ ਅੰਦਰ ਅਜਿਹੀਆਂ ਨਿਸ਼ਾਨੀਆਂ ਪ੍ਰਗਟ ਹੁੰਦੀਆਂ, ਤਾਂ ਉਹ ਮਾਲਕ ਸਾਨੂੰ ਇਸ਼ਾਰਾ ਕਰਦੇ ਨੇ ਕਿ ਪੁੱਤ ਤੂੰ ਕਿਹੜੇ ਕੰਮ ਕਰਨੇ ਨੇ, ਤੂੰ ਕੀ ਕਰਨ ਆਇਆ ਹੈ। ਇਹਨਾਂ ਇਸ਼ਾਰਿਆਂ ਨੂੰ ਸਮਝਦੇ ਸਮਝਦੇ ਅਸੀਂ ਸੱਚੀ ਸੰਗਤ ਦੇ ਵਿੱਚ ਜਾਣਾ ਹੁੰਦਾ, ਬਾਣੀ ਨੂੰ ਵਿਚਾਰ ਵਿਚਾਰ ਕੇ ਪੜ੍ਹਨਾ ਹੁੰਦਾ। ਹੁਣ ਮਾਲਕ ਨੇ ਤੁਹਾਡੇ ਉੱਪਰ ਬੜੀ ਕਿਰਪਾ ਕੀਤੀ ਹੈ ਕਿ ਤੁਹਾਨੂੰ ਉਹ ਅਨਹਦ ਸ਼ਬਦ ਵੀ ਸੁਣਾਈ ਦਿੰਦੇ ਨੇ, ਪਰ ਸਾਨੂੰ ਪਤਾ ਹੋਣਾ ਚਾਹੀਦਾ ਕਿ ਅਸੀਂ ਅਨਹਦ ਸ਼ਬਦ ਕਦੋਂ ਤੇ ਕਿਵੇਂ ਸੁਣਨੇ ਆ। ਜੇ ਤੁਸੀਂ ਵਿਚਾਰਾਂ ਵਿੱਚ ਸੁਣੋਗੇ ਤਾਂ ਨੁਕਸਾਨ ਹੋ ਸਕਦਾ, ਤੁਹਾਡੇ ਮਨ ਦਾ ਸੰਤੁਲਨ ਵਿਗੜ ਸਕਦਾ, ਤੁਹਾਡੇ ਸਰੀਰ ਦਾ ਸੰਤੁਲਨ ਵਿਗੜ ਸਕਦਾ। ਨਾਮ ਬੜੀ ਇੱਕ ਪਾਵਰਫੁਲ ਡੋਜ਼ ਆ ਜੋ ਕਿ ਸਾਡੇ ਤਨ ਤੇ ਮਨ ਨੂੰ ਦਿੱਤੀ ਜਾਂਦੀ ਮਾਲਕ ਵੱਲੋਂ। ਪਰ ਜੇ ਇਹ ਸਾਡਾ ਤਨ ਤੇ ਮਨ ਉਹ ਡੋਜ਼ ਲੈਣ ਦੇ ਕਾਬਿਲ ਨਹੀਂ ਤੇ ਅਸੀਂ ਧੱਕੇ ਦੇ ਨਾਲ ਲੈਣ ਦੀ ਕੋਸ਼ਿਸ਼ ਕਰਾਂਗੇ ਤਾਂ ਬਹੁਤੇ ਜੀਵਾਂ ਦਾ ਨੁਕਸਾਨ ਹੋ ਜਾਂਦਾ। ਇਸ ਨੁਕਸਾਨ ਤੋਂ ਬਚਣ ਲਈ ਕੀ ਕਰਨਾ ਹੈ ਕਿ ਜੇ ਸਾਡੇ ਅੰਦਰ ਅਨਹਦ ਸ਼ਬਦ ਪ੍ਰਗਟ ਨੇ ਤਾਂ ਅਸੀਂ ਇਹਨਾਂ ਨੂੰ ਆਪਣੇ ਮਨ ਨੂੰ ਪਹਿਲਾਂ ਠਹਿਰਾਓ ਵਿੱਚ ਲੈ ਕੇ ਆਉਣਾ, ਮਾਲਕ ਦੀ ਹਜ਼ੂਰੀ ਵਿੱਚ ਲੈ ਕੇ ਆਉਣਾ, ਮਾਲਕ ਦੇ ਸਨਮੁਖ ਕਰਨਾ ਹੈ। ਤੇ ਉਹ ਸਾਨੂੰ ਕੌਣ ਕਰੇਗਾ? ਵਾਹਿਗੁਰੂ ਗੁਰੂ ਮੰਤਰ, ਵਾਹਿਗੁਰੂ ਵਾਹਿਗੁਰੂ। ਇਸ ਨੂੰ ਸੁਣਦੇ ਸੁਣਦੇ ਸਾਡਾ ਮਨ ਵਿਚਾਰਾਂ ਤੋਂ ਪਰੇ ਹੋ ਜਾਂਦਾ, ਸਾਡੇ ਮਨ ਨੂੰ ਵਿਚਾਰ ਆਉਣੇ ਬੰਦ ਹੋ ਜਾਂਦੇ। ਜਦੋਂ ਉਹ ਵਿਚਾਰ ਆਉਣੇ ਬੰਦ ਹੋਣਗੇ, ਇਹ ਸ਼ਬਦ ਆਪਣੇ ਆਪ ਉੱਚੀ ਹੋਣਗੇ।
ਤੇ ਇਹਨਾਂ ਸ਼ਬਦਾਂ ਦੇ ਵਿੱਚ ਧਿਆਨ ਲਗਾ ਕੇ ਅਸੀਂ ਜਦੋਂ ਸਾਹਮਣੇ ਵੇਖਦੇ ਹਾਂ ਤਾਂ ਹਨੇਰੇ ਦੇ ਵਿੱਚੋਂ ਪ੍ਰਕਾਸ਼ ਦਿਖਾਈ ਦਿੰਦਾ। ਸੰਗਤ ਕਿਉਂ ਹੋਣੀ ਜ਼ਰੂਰੀ ਹੈ? ਕਿਉਂਕਿ ਜੋ ਇੱਕ ਪ੍ਰਕਾਸ਼ ਹੈ, ਉਹ ਤੱਤਾਂ ਦਾ ਪ੍ਰਕਾਸ਼ ਵੀ ਆਉਂਦਾ ਹੈ। ਬਹੁਤੇ ਜੀਵ ਇਹਨਾਂ ਨੂੰ ਵੇਖ ਵੇਖ ਕੇ ਖੁਸ਼ ਹੁੰਦੇ ਨੇ। ਸੋ ਜੋ ਤੱਤਾਂ ਦਾ ਪ੍ਰਕਾਸ਼ ਹੁੰਦਾ ਹੈ, ਇਹਨਾਂ ਨੂੰ ਅਸੀਂ ਨਹੀਂ ਵੇਖਣਾ, ਇਹਨਾਂ ਦੇ ਵੱਲ ਅਸੀਂ ਧਿਆਨ ਨਹੀਂ ਲੈ ਕੇ ਜਾਣਾ। ਸੋ ਗੁਰਮੁਖਾਂ ਦੇ ਨਾਲ ਸੰਗਤ ਦੇ ਵਿੱਚ ਬੈਠ ਕੇ ਵਿਚਾਰ ਜ਼ਰੂਰ ਕਰੋ। ਤੇ ਜਦੋਂ ਵੀ ਸਾਨੂੰ ਪ੍ਰਕਾਸ਼ ਦਿਖਾਈ ਦੇਵੇ, ਅਸੀਂ ਅੱਖਾਂ ਨਹੀਂ ਖੋਲ੍ਹਣੀਆਂ। ਇਹ ਤਾਂ ਸਾਡੀ ਗਲਤੀ ਹੁੰਦੀ ਹੈ ਕਿ ਅਸੀਂ ਡਰਦੇ ਹਾਂ। ਹੁਣ ਜੇ ਉਹ ਮਾਲਕ ਦਾ ਪ੍ਰਕਾਸ਼ ਹੋਇਆ ਤੇ ਅਸੀਂ ਅੱਖਾਂ ਖੋਲ੍ਹ ਲੈਂਦੇ ਹਾਂ, ਇਸ ਦਾ ਮਤਲਬ ਹੈ ਇੱਕ ਬੱਚਾ ਆਪਣੇ ਮਾਂ ਪਿਓ ਤੋਂ ਹੀ ਡਰੀ ਜਾਂਦਾ। ਕਿਉਂ? ਕਿਉਂਕਿ ਸਾਡੇ ਅੰਦਰ ਹਜੇ ਵਿਚਾਰ ਨਹੀਂ ਮਰੇ, ਅਸੀਂ ਬਾਣੀ ਤੋਂ ਭੇਦ ਨਹੀਂ ਲਿਆ ਕਿ ਸਾਡਾ ਪਿਤਾ ਕਿਹੋ ਜਿਹਾ। ਪ੍ਰਕਾਸ਼ ਨੂੰ ਵੇਖ ਕੇ ਤਾਂ ਸਾਨੂੰ ਖੁਸ਼ ਹੋਣਾ ਚਾਹੀਦਾ, ਪਰ ਉਸ ਪ੍ਰਕਾਸ਼ ਦੀ ਪਹਿਚਾਣ ਹੋਣੀ ਜ਼ਰੂਰੀ ਹੈ। ਤੇ ਇਹ ਆਪਾਂ ਸਿਮਰਨ ਦੇ ਵਿੱਚ ਬੈਠੀਆਂ ਅੱਖਾਂ ਨਹੀਂ ਖੋਲ੍ਹਣੀਆਂ ਹੁੰਦੀਆਂ, ਅੱਖਾਂ ਆਪਾਂ ਬੰਦ ਹੀ ਰੱਖ ਕੇ ਵੇਖਣਾ ਹੁੰਦਾ। ਜੇ ਅਸੀਂ ਅੱਖਾਂ ਖੋਲ੍ਹ ਲਈਆਂ ਤਾਂ ਸਾਡੇ ਮੂਹਰੇ, ਸਾਡੇ ਅੱਗੇ ਫਿਰ ਵਿਚਾਰ ਚੱਲਣਗੇ, ਸੰਸਾਰ ਸਾਨੂੰ ਦਿਖਾਈ ਦੇਵੇਗਾ, ਇੱਧਰਲਾ ਖੇਡ ਜੋ ਲੋਕ ਦਾ ਹੈ ਸ਼ੁਰੂ ਹੋ ਜਾਵੇਗਾ ਤੇ ਪਰਲੋਕ ਦਾ ਬੰਦ ਹੋ ਜਾਵੇਗਾ। ਜਦੋਂ ਆਪਾਂ ਅੱਖਾਂ ਬੰਦ ਕਰਦੇ ਹਾਂ, ਵਿਚਾਰ ਰਹਿਤ ਹੁੰਦੇ ਹਾਂ, ਅਨਹਦ ਸ਼ਬਦਾਂ ਨੂੰ ਸੁਣਦੇ ਹਾਂ, ਤਾਂ ਪਰਲੋਕ ਦਾ ਖੇਡ ਸ਼ੁਰੂ ਹੁੰਦਾ ਹੈ, ਸੰਸਾਰ ਦਾ ਖੇਡ ਬੰਦ ਹੋ ਜਾਂਦਾ ਹੈ। ਸੋ ਕਿਸੇ ਪਹੁੰਚੇ ਹੋਏ ਗੁਰਮੁਖ ਦੀ ਆਪ ਸੰਗਤ ਦੇ ਵਿੱਚ ਜਾ ਕੇ ਉਹਨਾਂ ਦੇ ਨਾਲ ਵਿਚਾਰ ਕਰੋ, ਆਪਣੀ ਅਵਸਥਾ ਦਾ ਉਹਨਾਂ ਦੇ ਨਾਲ ਜ਼ਿਕਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।